ਹਾਂਜੀ, ਮਾਨ ਡੇਅਰੀ ਫਾਰਮ ਮੁਲਕ ਤੇ ਸਾਰੇ ਦੋਸਤਾਂ ਦਾ ਸਵਾਗਤ ਹੈ ਜੀ। ਆਪਾਂ ਅੱਜ ਬਾਈ ਜੀ ਜਿਹੜੀ ਆਪਾਂ ਗੱਲ ਕਰਦੇ ਆਂਗੇ, ਜਿਵੇਂ ਤੁਸੀਂ ਗਾਵਾਂ ਦਾ ਇਹਨਾਂ ਦਾ B C S score ਦੇਖ ਸਕਦੇ ਹੋਗੇ, ਤੇ ਜਿਹੜਾ ਇਹਨਾਂ ਦਾ ਸਭ ਤੋਂ ਵੱਡਾ B C S ਦਾ ਵਧੀਆ ਹੋਣ ਦਾ ਕਾਰਨ ਹੈਗਾ, ਰੀਜਨ ਜੋ ਤੁਹਾਨੂੰ ਦੱਸਦੇ ਆਂਗੇ ਵੀ ਜਿਵੇਂ ਇਹ ਦੇਖੋ ਸਾਈਲੇਜ ਹੈ ਇਹਨਾਂ ਦੇ ਮੂਹਰੇ, ਆਹ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਤਿੰਨ ਕਿਲੋ ਮਗਰ ਇੱਕ ਕਿਲੋ ਫੀਡ ਆ ਗਈ। ਦੇਖੋ ਸਾਈਲੇਜ ਤਿੰਨ ਕਿਲੋ ਮਗਰ ਤੇ ਇੱਕ ਕਿਲੋ ਫੀਡ, ਜਿੰਨਾ ਇਹ ਸਾਈਲੇਜ ਖਾਂਦੀਆਂ ਉਹਦੇ ਅਕੋਰਡਿੰਗ ਤਿੰਨ ਕਿਲੋ ਦੇ ਅਕੋਰਡਿੰਗ ਇੱਕ ਕਿਲੋ ਫੀਡ ਖਾਂਦੀਆਂ ਨਾਲ। ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ B C S ਆ। ਜਿਹੜੀਆਂ ਗਾਵਾਂ ਸੂਈਆਂ ਉਹਨਾਂ ਦਾ ਵੀ ਤੇ ਜਿਹੜੀਆਂ ਹੁਣ ਟ੍ਰਾਂਜੈਕਸ਼ਨ 'ਚ ਆ ਸਾਰੀਆਂ ਚੱਲ ਰਹੀਆਂ ਨੇਗੀਆਂ, ਤੇ ਤੁਸੀਂ ਚੈੱਕ ਕਰ ਸਕਦੇ ਹੋ ਆਪ। ਤੇ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਸਿੱਧੂ ਡੇਅਰੀ ਫਾਰਮ ਕੋਟ ਸ਼ਮੀਰ ਵਾਲਿਆਂ ਬਾਈਆਂ ਤੋਂ ਚੱਲਦੀ ਹੈਗੀ ਫੀਡ। ਤੇ ਸਭ ਤੋਂ ਵੱਡਾ ਇਹ ਰੀਜਨ ਹੈਗਾ ਜਿਹੜਾ ਗਾਵਾਂ ਨੇ B C S score ਐਡਾ ਸੋਹਣਾ ਕੀਤਾ ਗਾ ਵੀ ਆਹ ਦੇਖੋ, ਜਿੰਨਾ ਗਾਵਾਂ ਤੋਂ ਖਾਧਾ ਜਾਂਦਾ ਸਾਈਲੇਜ ਉਸ ਦੇ ਅਕੋਰਡਿੰਗ ਇੱਕ ਕਿਲੋ ਫੀਡ। ਕੋਈ ਬਾਈ ਜੀ ਵੱਧ ਘੱਟ ਵੀ ਪਾ ਸਕਦਾ ਗਾ। ਆਪਾਂ ਇਹ ਗਾਵਾਂ ਦੇ ਹਿਸਾਬ ਨਾਲ ਜਿਹੜਾ ਇਹ ਬਾਈ ਡਾਈਟ ਡਾਈਟ ਪਾਉਂਦੇ ਹੈਗੇ ਉਹ ਤੁਹਾਨੂੰ ਦੱਸੀ ਹੈਗੀ। ਧੰਨਵਾਦ ਜੀ ਸਾਰਿਆਂ ਦਾ।